ਆਕਸੀਜਨ ਪਲਾਂਟ ਨੂੰ ਕਲਾਸ ਫੋਰਥ ਕਰਮਚਾਰੀ ਆਪਰੇਟ ਕਰ ਰਿਹਾ ਸੀ। ਇਹ ਵੱਡਾ ਖੁਲਾਸਾ ਹੋਇਆ ਜਾਂਚ ਦੇ ਵਿੱਚ। News18 ਦੀ ਖਬਰ ਤੇ ਆਖਰਕਾਰ ਮੋਹਰ ਲੱਗੀ ਹੈ, ਕਿਉਂਕਿ ਜਾਂਚ ਕਮੇਟੀ ਦੀ ਸ਼ੁਰੂਆਤੀ ਰਿਪੋਰਟ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਹੈ, ਅਹਿਮ ਤੱਥ ਸਾਹਮਣੇ ਆਇਆ ਹੈ। ਦੀਪਕ ਨਾਮ ਦਾ ਸ਼ਖਸ ਜੋ ਕਿ ਪਲਾਂਟ ਚਲਾ ਰਿਹਾ ਸੀ। ਹਾਲਾਂਕਿ News18 ਨੇ ਬੀਤੇ ਦਿਨ ਹੀ ਇਸ ਗੱਲ ਦਾ ਖੁਲਾਸਾ ਕੀਤਾ ਸੀ ਕਿ ਆਕਸੀਜਨ ਪਲਾਂਟ ਨੂੰ ਦਰਜਾ ਚਾਰ ਮੁਲਾਜ਼ਮ ਚਲਾ ਰਿਹਾ ਸੀ। ਇਸ ਤੋਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਵੱਡੀ ਲਾਪਰਵਾਹੀ ਵਰਤੀ ਗਈ। ਇਸੇ ਲਾਪਰਵਾਹੀ ਦੇ ਕਾਰਨ ਤਿੰਨ ਮਰੀਜ਼ਾਂ ਦੀ ਜਾਨ ਚਲੀ ਗਈ ਜੋ ਕਿ ਆਈਸੀਯੂ ਦੇ ਵਿੱਚ ਭਰਤੀ ਸਨ, ਬਿਲਕੁਲ ਸੀਰੀਅਸ ਸਨ। ਪਰ ਜਦੋਂ ਆਕਸੀਜਨ ਪਲਾਂਟ ਦੇ ਵਿੱਚ ਦਿੱਕਤ ਹੋਈ ਆਈ ਤੇ ਉਹੀ ਕਿਤੇ ਨਾ ਕਿਤੇ ਇਹ ਵੱਡਾ ਕਾਰਨ ਬਣਿਆ ਮਰੀਜ਼ਾਂ ਦੀ ਮੌਤ ਦਾ। ਤੇ ਇਸ ਦੇ ਵਿਚਾਲੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਆਕਸੀਜਨ ਪਲਾਂਟ ਨੂੰ ਕਲਾਸ ਫੋਰਥ ਕਰਮਚਾਰੀ ਆਪਰੇਟ ਕਰ ਰਿਹਾ ਸੀ, ਯਾਨੀ ਕਿ ਆਕਸੀਜਨ ਪਲਾਂਟ ਦਾ ਜ਼ਿੰਮਾ ਕਲਾਸ ਫੋਰਥ ਕਰਮਚਾਰੀ ਨੂੰ ਦੇ ਦਿੱਤਾ ਗਿਆ। News18 ਦੇ ਪਹਿਲਾਂ ਵੀ ਇਹ ਖੁਲਾਸਾ ਕੀਤਾ ਗਿਆ ਸੀ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਆਕਸੀਜਨ ਪਲਾਂਟ ਨੂੰ ਦਰਜਾ ਚਾਰ ਮੁਲਾਜ਼ਮ ਦੇ ਵੱਲੋਂ ਚਲਾਇਆ ਜਾ ਰਿਹਾ ਸੀ। ਤੇ ਹੁਣ ਜਾਂਚ ਕਮੇਟੀ ਦੀ ਸ਼ੁਰੂਆਤੀ ਰਿਪੋਰਟ ਦੇ ਵਿੱਚ ਵੀ ਇਹ ਵੱਡਾ ਖੁਲਾਸਾ ਹੋ ਗਿਆ ਕਿ ਆਕਸੀਜਨ ਪਲਾਂਟ ਨੂੰ ਕਲਾਸ ਫੋਰਥ ਕਰਮਚਾਰੀ ਦੇ ਵੱਲੋਂ ਚਲਾਇਆ ਜਾ ਰਿਹਾ ਸੀ। ਦੀਪਕ ਨਾਮ ਦਾ ਸ਼ਖਸ ਜੋ ਕਿ ਪਲਾਂਟ ਨੂੰ ਆਪਰੇਟ ਕਰ ਰਿਹਾ ਸੀ। ਦਰਅਸਲ ਪਿਛਲੇ ਦਿਨੀ ਜਲੰਧਰ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਕਿ ਆਕਸੀਜਨ ਪਲਾਂਟ ਦੇ ਵਿੱਚ ਖਰਾਬੀ ਦੇ ਕਾਰਨ ਤਿੰਨ ਮਰੀਜ਼ਾਂ ਦੀ ਜਾਨ ਤੱਕ ਚਲੀ ਗਈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਸਹਿਜ, ਹਾਲਾਂਕਿ News18 ਦੇ ਵੱਲੋਂ ਪਹਿਲੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ, ਖੁਲਾਸਾ ਕੀਤਾ ਗਿਆ ਸੀ, ਆਖਰਕਾਰ News18 ਦੀ ਖਬਰ ਤੇ ਮੋਹਰ ਲੱਗੀ ਹੈ ਜੋ ਸ਼ੁਰੂਆਤੀ ਜਾਂਚ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਆਕਸੀਜਨ ਪਲਾਂਟ ਨੂੰ ਕਲਾਸ ਫੋਰਥ ਕਰਮਚਾਰੀ ਦੇ ਵੱਲੋਂ ਆਪਰੇਟ ਕੀਤਾ ਜਾ ਰਿਹਾ ਸੀ। ਕੀ ਕੋਈ ਜਾਣਕਾਰੀ?
ਬਿਲਕੁਲ, ਇੱਕ ਬੜੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ, ਕਿਉਂਕਿ ਜਦੋਂ ਇਹ ਹਾਦਸਾ ਹੋਇਆ ਸੀ ਤਾਂ ਖਬਰ ਵੀ ਜਿਹੜੀ ਹੈ News18 ਵੱਲੋਂ ਬ੍ਰੇਕ ਕੀਤੀ ਗਈ ਸੀ, ਤੇ ਇਸ ਖਬਰ ਨੂੰ ਲੈ ਕੇ ਕਾਫੀ ਬਰੀਕੀ ਦੇ ਨਾਲ ਨਜ਼ਰ ਜਿਹੜੀ ਸਾਡੀ ਟੀਮ ਵੱਲੋਂ ਬਣਾਈ ਜਾ ਰਹੀ ਹੈਗੀ ਹੈ। ਔਰ ਇੱਕ ਨਵਾਂ ਖੁਲਾਸਾ ਹੁਣ ਸਾਹਮਣੇ ਆਇਆ, ਕਿਉਂਕਿ ਅਸੀਂ ਇਹ ਖਬਰ ਕੱਲ ਬ੍ਰੇਕ ਕੀਤੀ ਸੀਗੀ ਕਿ ਜਿਹੜਾ ਆਕਸੀਜਨ ਪਲਾਂਟ ਹੈ ਉਸ ਸਮੇਂ ਜਿਹੜਾ ਕਿ ਇੱਕ ਦਰਜਾ ਚਾਰ ਦੇ ਕਰਮਚਾਰੀ ਦੀਪਕ ਵੱਲੋਂ ਚਲਾਇਆ ਜਾ ਰਿਹਾ ਸੀ, ਕਿਉਂਕਿ ਜਿਹੜਾ ਟੈਕਨੀਸ਼ੀਅਨ ਸੀਗਾ ਉਹ ਛੁੱਟੀ ਤੇ ਸੀਗਾ, ਤੇ ਇਸ ਦੀ ਉਹ ਪੁਸ਼ਟੀ ਵੀ ਜਿਹੜੀ ਹੈ ਅਫੀਸ਼ੀਅਲ ਵੱਲੋਂ ਕੀਤੀ ਗਈ ਸੀਗੀ, ਪਰ ਉਹ ਦਰਜਾ ਚਾਰ ਕਰਮਚਾਰੀ ਉਸ ਨੂੰ ਹੁਣ ਰਿਪੋਰਟ ਵਿੱਚ ਵੀ ਸ਼ਾਮਿਲ ਕਰ ਦਿੱਤਾ ਗਿਆ ਹੈਗਾ। ਇਹ ਚਾਰ ਪੁਆਇੰਟ ਦੀ ਰਿਪੋਰਟ ਜਿਹੜੀ, ਕਿਉਂਕਿ ਹਫ਼ਤੇ ਭਰ ਦਾ ਟਾਈਮ ਜਿਹੜਾ ਕੀ ਹੈ ਦਿੱਤਾ ਗਿਆ ਸੀਗਾ ਕਿ ਕੱਲ ਡਾਇਰੈਕਟਰ ਨੇ ਕਿਹਾ ਸੀਗਾ ਕਿ ਅਸੀਂ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਹੈ ਸਰਕਾਰ ਨੂੰ ਰਿਪੋਰਟ ਡਿਪੋਜ਼ਿਟ ਕਰਾਵਾਂਗੇ, ਲੇਕਿਨ ਚਾਰ ਪੁਆਇੰਟਾਂ ਦੀ ਰਿਪੋਰਟ ਜਿਹੜੀ ਹੈ, ਪ੍ਰਾਥਮਿਕ ਜਾਂਚ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਇਨੀਸ਼ੀਅਲ ਰਿਪੋਰਟ ਜਿਹੜੀ ਉਹ ਹੁਣ ਸਰਕਾਰ ਤੱਕ ਪਹੁੰਚੀ ਹੈ। ਤਾਂ ਸੂਤਰਾਂ ਤੋਂ ਮੁਤਾਬਿਕ ਇਹ ਗੱਲ ਸਾਹਮਣੇ ਹੈਗੀ ਹੈ ਕਿ ਇਸ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਉਸ ਸਮੇਂ ਜਿਹੜਾ ਕਿ ਦੀਪਕ ਨਾਮ ਦਾ ਜਿਹੜਾ ਵਿਅਕਤੀ ਹੈ, ਜੋ ਦਰਜਾ ਚਾਰ ਕਰਮਚਾਰੀ ਹੈ, ਉਹ ਉਸ ਆਕਸੀਜਨ ਪਲਾਂਟ ਨੂੰ ਆਪਰੇਟ ਕਰ ਰਿਹਾ ਸੀਗਾ। ਤਾਂ ਬੜੀ ਵੱਡੀ ਲਾਪਰਵਾਹੀ ਜਿਹੜੀ ਹੈ ਸਿਵਲ ਹਸਪਤਾਲ ਦੇ ਅਧਿਕਾਰੀਆਂ ਵੱਲੋਂ ਕੀਤੀ ਗਈ ਹੈਗੀ ਹੈ। ਭਾਈ ਅਗਰ ਇੱਕ ਟੈਕਨੀਸ਼ੀਅਨ ਤੁਹਾਡੇ ਕੋਲ ਛੁੱਟੀ ਤੇ ਦੂਜਾ ਟੈਕਨੀਸ਼ੀਅਨ ਕਿੱਥੇ ਸੀਗਾ?
ਹੂੰ
ਕਿਉਂ ਦੂਜੇ ਟੈਕਨੀਸ਼ੀਅਨ ਨੂੰ ਉਸ ਟਾਈਮ ਤੇ ਬੁਲਾਇਆ ਗਿਆ? ਕਿਉਂ ਤੁਸੀਂ ਇੱਕ ਐਕਸਟਰਾ ਟੈਕਨੀਸ਼ੀਅਨ ਜਿਹੜਾ ਕਿ ਉੱਥੇ ਕਹਿ ਸਕਦੇ ਅਸੀਂ ਰੱਖਿਆ ਗਿਆ, ਕਿਉਂਕਿ ਸਰਕਾਰ ਤਾਂ ਹਮੇਸ਼ਾ ਕਹਿੰਦੀ ਹੈ ਕਿ ਅਸੀਂ ਨਵੀਂ ਭਰਤੀਆਂ ਕਰ ਰਹੇ ਹਾਂ, ਨਵੀਆਂ ਨੌਕਰੀਆਂ ਦੇ ਰਹੇ ਹਾਂ, ਪਰ ਛੋਟੀ ਛੋਟੀ ਚੀਜ਼ਾਂ ਵਾਸਤੇ ਹੀ ਅਗਰ ਬੰਦੇ ਸਟਾਫ ਦੀ ਕਮੀ ਨਹੀਂ ਹੈ, ਸਟਾਫ ਦੀ ਕਮੀ ਹੈ ਤਾਂ ਕਿਉਂ ਆਪਾਂ ਕੀ ਭੰਡ ਰਹੇ ਹਾਂ ਕਿ ਹਾਂ ਵੀ ਆਪਾਂ ਨਵੇਂ ਨਵੇਂ ਕੰਮ ਕਰ ਰਹੇ ਹਾਂ। ਤਾਂ ਇਸ ਤੋਂ ਸਾਫ਼ ਨਜ਼ਰ ਆ ਰਿਹਾ ਸਟਾਫ ਦੀ ਕਮੀ ਹੋਣ ਕਰਕੇ ਇੱਕ ਵੱਡੀ ਲਾਪਰਵਾਹੀ ਸਿਵਲ ਹਸਪਤਾਲ ਦੇ ਵਿੱਚ ਹੋਈ। ਇਹ ਉਹ ਹਸਪਤਾਲ ਹੈ ਜਿਹੜਾ ਪੂਰੇ ਜ਼ਿਲ੍ਹੇ ਨੂੰ ਕਵਰ ਕਰਦਾ ਹੈਗਾ, ਪੂਰੇ ਜ਼ਿਲ੍ਹੇ ਤੋਂ ਇੱਥੇ ਲੋਕ ਇੱਥੇ ਆਉਂਦੇ ਨੇ।
ਹੂੰ
ਪਰ ਇੱਕ ਇਹ ਵੀ ਗੱਲ ਹੈ, ਆਉਂਦੇ ਉਹੀ ਨੇ ਜਿਹਨੂੰ ਲੋੜ ਹੁੰਦੀ ਹੈ, ਕਿਉਂਕਿ ਮਿਡਲ ਕਲਾਸ ਵਿਅਕਤੀ ਵੀ ਅੱਜ ਕੱਲ੍ਹ ਕਰਜ਼ਾ ਚੱਕ ਕੇ ਪ੍ਰਾਈਵੇਟ ਹਸਪਤਾਲ ਵਿੱਚ ਜਾਂਦਾ, ਕਿਉਂਕਿ ਉਸ ਨੂੰ ਪਤਾ ਹੈ ਕਿ ਇੱਥੇ ਆ ਕੇ ਮੌਤ ਨੂੰ ਮਾਸੀ ਆਖਣ ਵਾਲੀ ਜਿੱਦਾਂ ਕਹਾਵਤ ਕਹਿੰਦੇ ਨੇ, ਉਹ ਵਾਲੀ ਗੱਲ ਹੋ ਜਾਂਦੀ ਹੈ।
ਹੂੰ
ਪਰ ਇੱਥੇ ਇੱਕ ਬੜੀ ਵੱਡੀ ਲਾਪਰਵਾਹੀ ਫਿਰ ਤੋਂ ਜਿਹੜੀ ਸਿਵਲ ਹਸਪਤਾਲ ਦੇ ਵਿੱਚ ਦੇਖਣ ਨੂੰ ਮਿਲੀ ਹੈ। ਜੀ
ਆ ਬਿਲਕੁਲ ਸਹਿਜ, ਲਾਪਰਵਾਹੀ ਵੀ ਲਾਪਰਵਾਹੀ ਵੀ ਉਹ ਲਾਪਰਵਾਹੀ ਹੈ ਜੋ ਕਿ ਤਿੰਨ ਲੋਕਾਂ ਦੇ ਲਈ ਜਾਨਲੇਵਾ ਸਾਬਤ ਹੋਈ, ਤਿੰਨ ਲੋਕਾਂ ਦੀ ਜ਼ਿੰਦਗੀ ਇਸ ਲਾਪਰਵਾਹੀ ਨੇ ਖੋਹ ਲਈ। ਕੀ ਇਸ ਖੁਲਾਸੇ ਦੇ ਬਾਅਦ, ਇਸ ਜਾਣਕਾਰੀ ਦੇ ਬਾਅਦ ਹਸਪੀਟਲ ਦੇ ਪ੍ਰਸ਼ਾਸਨ ਦਾ ਕੋਈ ਪੱਖ ਸਾਹਮਣੇ ਆਇਆ ਕਿ ਕੀ ਅਜਿਹੀ ਨੌਬਤ ਆ ਗਈ ਕਿ ਜੋ ਆਕਸੀਜਨ ਦਾ ਪਲਾਂਟ ਸੀ ਉਸ ਦਾ ਜ਼ਿੰਮਾ ਇੱਕ ਦਰਜਾ ਚਾਰ ਕਰਮਚਾਰੀ ਨੂੰ ਦੇ ਦਿੱਤਾ ਗਿਆ?
ਮੈਂ ਤੁਹਾਨੂੰ ਰੋਕਣਾ ਚਾਹੂੰਗਾ,
ਕੀ ਕੋਈ ਬਦਲਵਾਂ ਪ੍ਰਬੰਧ ਹਸਪੀਟਲ ਹਸਪੀਟਲ ਦੇ ਕੋਲ ਨਹੀਂ ਸੀ?
ਬਿਲਕੁਲ ਬਿਲਕੁਲ ਇਸੇ ਗੱਲ ਨੂੰ ਲੈ ਕੇ ਹੁਣ ਜਿਹੜੀ ਹੈ ਰਿਪੋਰਟ ਜਿਹੜੀ ਦਰਜ ਹੋਣੀ ਹੈਗੀ ਹੈ, ਤਾਂ ਉਸ ਦੇ ਵਿੱਚ ਤੁਹਾਨੂੰ ਇਹ ਵੀ ਗੱਲ ਦੱਸ ਦਿੰਦੇ ਹਾਂ, ਬੜੀ ਵੱਡੀ ਲਾਪਰਵਾਹੀ ਇਸ ਕਰਕੇ ਕਹਿਣਾ ਚਾਹੂੰਗਾ ਕਿਉਂਕਿ ਪੰਦਰਾਂ ਸਾਲ ਦੀ ਲੜਕੀ ਜਿਹੜੀ ਸਨੇਕ ਬਾਈਟ ਤੋਂ ਦਸ ਦਿਨਾਂ ਤੋਂ ਉੱਥੇ ਦਾਖਲ ਸੀ, ਉਹਦੇ ਇੰਪਰੂਵਮੈਂਟ ਹੋਣੀ ਸ਼ੁਰੂ ਹੋ ਗਈ, ਪਰ ਉਸ ਦੀ ਜਿਹੜੀ ਮੌਤ ਹੋਈ ਹੈ ਸਿਰਫ ਆਕਸੀਜਨ ਪਲਾਂਟ ਬੰਦ ਹੋਣ ਕਰਕੇ ਜਿਹੜੀ ਗੱਲਾਂ ਸਾਹਮਣੇ ਆ ਰਹੀਆਂ ਨੇ। ਤਾਂ ਕਿੱਡੀ ਵੱਡੀ ਲਾਪਰਵਾਹੀ। ਔਰ ਹਸਪਤਾਲ ਦਾ ਕਹਿਣਾ ਹੈ ਕਿ ਜਿਹੜਾ ਟੈਕਨੀਸ਼ੀਅਨ ਨਹੀਂ ਸੀਗਾ, ਇਸ ਕਰਕੇ ਉਸ ਨੂੰ ਕੰਮ ਸਿਖਾਇਆ ਹੋਇਆ ਸੀਗਾ। ਭਾਈ ਜੇ ਤੁਸੀਂ ਦਰਜਾ ਚਾਰ ਕਰਮਚਾਰੀ ਨੂੰ ਟੈਕਨੀਸ਼ੀਅਨ ਦਾ ਕੰਮ ਸਿਖਾ ਰਹੇ ਹੋ ਤਾਂ ਫਿਰ ਉਹਨੂੰ ਟੈਕਨੀਸ਼ੀਅਨ ਦਾ ਦੇਖੋ ਕਿ ਉਹਦੇ ਕੋਲ ਸਟੱਡੀ ਹੈ ਕਿ ਕੰਮ ਸਿੱਖਣ ਲਈ ਤਾਂ ਕੋਈ ਕੰਮ ਬਣ ਜਾਂਦਾ, ਕਿ ਕੋਈ ਬਿਨਾਂ ਜੇ ਅਗਰ ਕਿਸੇ ਨੂੰ ਮਾਈਕ ਫੜਨਾ ਆ ਗਿਆ ਕਿ ਉਹ ਪੱਤਰਕਾਰ ਬਣ ਜਾਏਗਾ ਮੇਰੀ ਜਗ੍ਹਾ ਤੇ? ਨਹੀਂ, ਉਸ ਨੂੰ ਸਮਝਣਾ ਪਵੇਗਾ ਕਿਸ ਐਥਿਕਸ ਨਾਲ ਮੈਂ ਕੰਮ ਕਰਨਾ ਹੈ, ਕਿਸ ਤਰੀਕੇ ਨਾਲ ਕੰਮ ਕਰਨਾ। ਅਗਰ ਇੱਕਦਮ ਤੇ ਕੋਈ ਮਸ਼ੀਨ ਬੰਦ ਹੁੰਦੀ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਚਲਾਉਣਾ ਹੈ, ਅਗਰ ਮਸ਼ੀਨ ਨਹੀਂ ਚੱਲ ਰਹੀ ਤਾਂ ਉਸਨੂੰ ਦੂਸਰੀ ਤਰ੍ਹਾਂ ਦੂਸਰੇ ਤਰੀਕੇ ਕਿਸ ਤਰ੍ਹਾਂ ਚਲਾਉਣਾ, ਕਿਉਂਕਿ ਆਕਸੀਜਨ ਅਗਰ ਇੱਕ ਸੈਕਿੰਡ ਵੀ ਬੰਦ ਹੋ ਜਾਏ ਤੇ ਕਿਸੇ ਦੇ ਵੀ ਸਾਹ ਜਿਹੜੇ ਆ ਨਹੀਂ ਰਹਿੰਦੇ ਹੈਗੇ। ਤਾਂ ਇਸ ਚੀਜ਼ ਨੂੰ ਲੈ ਕੇ ਐਥਿਕਸ ਵਾਲਾ ਬੰਦਾ ਉਸ ਟਾਈਮ ਤੇ ਕਿਉਂ ਨਹੀਂ ਸੀਗਾ? ਬਹੁਤ ਵੱਡੀ ਗੱਲ ਜਿਹੜੀ ਹੈ ਸਵਾਲੀਆ ਨਿਸ਼ਾਨ ਹੁਣ ਰਿਪੋਰਟ ਦੇ ਵਿੱਚ ਜਿਹੜਾ ਕੀ ਹੈ ਆਇਆ ਗਿਆ ਹੈਗਾ। ਤਾਂ ਹੁਣ ਦੇਖਣਾ ਹੈਗਾ ਸਰਕਾਰ ਕੀ ਕਾਰਵਾਈ ਕਰਦੀ ਹੈ। ਔਰ ਸਭ ਤੋਂ ਵੱਡੀ ਗੱਲ ਸਵਾਲ ਤੇ ਸਰਕਾਰਾਂ ਤੇ ਵੀ ਇਹੀ ਆਉਂਦੇ ਨੇ ਕਿ ਭਾਈ ਸਟਾਫ ਦੀ ਕਮੀ ਕਿਉਂ ਹੈ? ਅਗਰ ਇੱਕ ਅਗਰ ਤਿੰਨ ਪਲਾਂਟ ਦੱਸੇ ਗਏ ਨੇ ਉਸ ਟਾਈਮ ਤੇ, ਐਮਐਸ ਵੱਲੋਂ ਦੱਸਿਆ ਗਿਆ ਜਲੰਧਰ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਤਿੰਨ ਆਕਸੀਜਨ ਪਲਾਂਟ ਨੇ, ਤੇ ਕੀ ਇਹ ਤਿੰਨ ਪਲਾਂਟ ਨੂੰ ਚਲਾਉਣ ਲਈ ਇੱਕ ਟੈਕਨੀਸ਼ੀਅਨ, ਉਹਦੇ ਲਈ ਅਗਰ ਤਿੰਨ ਪਲਾਂਟ ਨੇ ਤੇ ਅਗਰ ਤਿੰਨ ਜਣੇ ਕੰਮ ਕਰਦੇ ਨੇ, ਛੇ ਹੋਣੇ ਚਾਹੀਦੇ ਨੇ, ਅਗਰ ਇੱਕ ਛੁੱਟੀ ਤੇ ਹੈ ਤਾਂ ਦੂਜਾ ਵੀ ਕੰਮ ਕਰੇ।
ਹੂੰ ਜੀ ਹੂੰ ਠੀਕ ਹੈ
ਜੀ।
ਜੀ ਆ ਠੀਕ ਹੈ ਸਹਿਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਜਲੰਧਰ ਸਿਵਲ ਹਸਪਤਾਲ ਕਾਂਡ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ, ਆਕਸੀਜਨ ਪਲਾਂਟ ਨੂੰ ਦਰਜਾ ਚਾਰ ਕਰਮਚਾਰੀ ਦੇ ਵੱਲੋਂ ਆਪਰੇਟ ਕੀਤਾ ਜਾ ਰਿਹਾ ਸੀ। ਇੱਕ ਵੱਡੀ ਲਾਪਰਵਾਹੀ ਜੋ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਸਾਹਮਣੇ ਆਈ ਹੈ, ਉਹ ਲਾਪਰਵਾਹੀ ਜੋ ਕਿ ਤਿੰਨ ਲੋਕਾਂ ਦੇ ਲਈ ਜਾਨਲੇਵਾ ਸਾਬਿਤ ਹੋਈ, ਕਿਉਂਕਿ ਆਕਸੀਜਨ ਪਲਾਂਟ ਦੇ ਵਿੱਚ ਖਰਾਬੀ ਦੇ ਕਾਰਨ ਤਿੰਨ ਸੀਰੀਅਸ ਮਰੀਜ਼ਾਂ ਦੀ ਜਾਨ ਤੱਕ ਚਲੀ ਜਾਂਦੀ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਦਰਜਾ ਚਾਰ ਕਰਮਚਾਰੀ ਦੇ ਵੱਲੋਂ ਇਸ ਆਕਸੀਜਨ ਪਲਾਂਟ ਨੂੰ ਆਪਰੇਟ ਕੀਤਾ ਜਾ ਰਿਹਾ ਸੀ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮਾਛੀਵਾੜਾ ਦੇ ਨੇੜੇ ਪਿੰਡ ਚੱਕ ਲੋਹੜ ਦੇ ਵਿੱਚ ਫਾਇਰਿੰਗ ਹੋਈ ਹੈ। ਘਰ ਦੇ ਵਿੱਚ ਵੜ ਕੇ ਨੌਜਵਾਨ ਦੇ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਨੇ। ਘਰ ਦੀ ਕੰਧ ਟੱਪ ਕੇ ਦਰਅਸਲ ਹਮਲਾਵਰ ਆਏ ਸਨ। ਗੋਲੀ ਲੱਗਣ ਦੇ ਕਾਰਨ ਵੀਹ ਸਾਲਾ ਨੌਜਵਾਨ ਜ਼ਖਮੀ ਹੋ ਗਿਆ। ਜ਼ਖਮੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਦੇ ਵੱਲੋਂ ਫਿਲਹਾਲ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਮਾਛੀਵਾੜਾ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ, ਜਿੱਥੇ ਦੇ ਪਿੰਡ ਚੱਕ ਲੋਹੜ ਦੇ ਵਿੱਚ ਸ਼ਰੇਆਮ ਫਾਇਰਿੰਗ ਕੀਤੀ ਜਾਂਦੀ ਹੈ। ਘਰ ਦੇ ਵਿੱਚ ਵੜ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੋ ਹਮਲਾਵਰ ਨੇ ਘਰ ਦੀ ਕੰਧ ਟੱਪ ਕੇ ਜੋ ਕਿ ਘਰ ਦੇ ਵਿੱਚ ਦਾਖਲ ਹੋਏ, ਸ਼ਰੇਆਮ ਗੋਲੀਆਂ ਮਾਰੀਆਂ ਗਈਆਂ। ਗੋਲੀ ਲੱਗਣ ਦੇ ਕਾਰਨ ਵੀਹ ਸਾਲਾ ਨੌਜਵਾਨ ਜ਼ਖਮੀ ਹੋਇਆ। ਉਸ ਨੌਜਵਾਨ ਦੀ ਤੁਹਾਨੂੰ ਅਸੀਂ ਤਸਵੀਰ ਵੀ ਵਿਖਾ ਰਹੇ ਹਾਂ। ਜ਼ਖਮੀ ਨੂੰ ਫਿਲਹਾਲ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਨਾਲ ਹੀ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿਸ ਜਗ੍ਹਾ ਤੇ ਜਿਸ ਘਰ ਦੇ ਵਿੱਚ ਦਾਖਲ ਹੋ ਕੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਦੇ ਵੱਡੇ ਅਧਿਕਾਰੀ ਮੌਕੇ ਤੇ ਪਹੁੰਚ ਕੇ ਲਗਾਤਾਰ ਇਹ ਜਾਂਚ ਕਰ ਰਹੇ ਨੇ। ਹਾਲਾਂਕਿ ਵੱਡਾ ਸਵਾਲ ਹੈ, ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਕਿਸ ਗੱਲ ਨੂੰ ਲੈ ਕੇ ਇਹ ਪੂਰੀ ਫਾਇਰਿੰਗ ਕੀਤੀ ਗਈ, ਕਿਸ ਗੱਲ ਨੂੰ ਲੈ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਹੋਈ ਫਾਇਰਿੰਗ, ਦਰਵਾਜ਼ਾ ਖੜਕਦਾ, ਜਣੀ ਮੇਰਾ ਬੇਟਾ ਦਾ ਅੰਦਰ ਦਾ ਮੈਂ ਠਾ ਲਿਆ, ਮੈਂ ਕਿਹਾ ਦਰਵਾਜ਼ਾ ਖੜਕਦਾ, ਜਣੀ ਉਹ ਹਜੇ ਇੱਥੇ ਹੀ ਆਇਆ, ਮੈਂ ਉੱਥੇ ਖੜੀ ਹੈ ਔਰ ਉੱਥੇ ਲਾਗੇ ਚਲਾਣ ਫਾਇਰਿੰਗ।
ਕਿੰਨੇ ਕੁ ਜਣੇ ਸੀਗੇ?
ਚਾਰ ਤੇ ਜੀ, ਮੈਂ ਜਣੀ ਉੱਦਾਂ ਦੇਖ ਲਿਆ, ਮੈਂ ਥੱਲੇ ਨੂੰ ਮੈਂ ਦੋ ਪਰਚਾਣੇ।
ਤੁਸੀਂ ਪਹਿਚਾਣਦੇ ਹੋ ਉਹਨਾਂ ਨੂੰ? ਕੌਣ ਸੀ, ਕਿੱਥੋਂ ਦੇ ਨੇ?
ਐ ਸਾਨੂੰ ਨਹੀਂ ਐ ਏਦਾਂ ਪਤਾ, ਜਣੀ ਮੈਂ ਉੱਦਾਂ ਦੇਖੇ ਆ ਦੋ ਬੰਦੇ। ਤੇ ਗੋਲੀਆਂ ਤਾਂ ਪਤਾ ਹੀ ਜਾਣ ਗਿਣ ਤੇ ਚਲਾਈਆਂ, ਪਹਿਲਾਂ ਇੱਥੇ ਚਲਾਈ, ਮੇਰੇ ਮੁੰਡੇ ਦੇ ਇੱਥੇ ਹੀ ਲੱਗੀ ਇੱਕ।
ਕਿੰਨੀਆਂ ਗੋਲੀਆਂ ਕਿੰਨੀਆਂ ਗੋਲੀਆਂ ਚਲਾਈਆਂ? ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ?
ਮੁੰਡੇ ਦੇ ਪਤਾ ਨਹੀਂ ਦੋ ਲੱਗੇ, ਪਤਾ ਤਿੰਨ ਲੱਗੀਆਂ, ਏਦਾਂ ਐਨੇ ਸਾਨੂੰ ਪਤਾ ਹੀ ਨਹੀਂ ਲੱਗਿਆ।
ਮੁੰਡੇ ਦੀ ਉਮਰ ਕਿੰਨੀ ਹੈ, ਕੀ ਕੰਮ ਕਰਦਾ?
ਵੀਹ ਸਾਲ ਦਾ ਮੁੰਡਾ, ਖੇਤੀ ਉਹ ਕਰਦੇ ਜੀ ਅਸੀਂ, ਜਾਣੀ ਉਹਦਾ ਘਰੇ ਰਹਿੰਦਾ, ਪਲੱਸ ਟੂ ਕੀਤੀ ਹੋਈ ਹੈ।
ਕੋਈ ਲਾਗ ਡਾਟ ਹੈਗੀ ਹੈ ਕਿਸੇ ਨਾਲ?
ਕੋਈ ਬਸ ਉਹਨਾਂ ਨਾਲ ਇਹ ਸਾਡੀ, ਹੋਰ ਕਿਸੇ ਨਾਲ ਨਹੀਂ।
ਪੁਲਿਸ ਜਦੋਂ ਇਸੇ ਮੌ- ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਅ, ਕਿ ਜਸਪ੍ਰੀਤ ਅ, ਨਾਂ ਦਾ ਮੁੰਡਾ ਹੈਗਾ, ਜਿਹਨੂੰ ਅ, ਇਹ ਚਕਲੋਟ ਪਿੰਡ ਦੇ ਬਾਹਰ ਅ, ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਿਆ ਹੋਇਆ ਹੈ। ਇੱਥੇ ਇੱਕ, ਅ, ਚਾਰ ਮੂੰਹ ਢੱਕੇ ਅ, ਅਣਪਛਾਤੇ ਵਿਅਕਤੀਆਂ ਨੇ ਅ, ਜੋ ਕਿ ਗੱਡੀ 'ਚ ਆਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ। ਅ, ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪੀਟਲ 'ਚ ਲੈ ਕੇ ਚਲੇ ਗਏ ਥੇ ਤੇ ਅ, ਹੁਣ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ। ਪੁਲਿਸ ਅ, ਨੇ ਆਪਣੀ ਤਫਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਅ, ਕਾਰਨ ਹੈ, ਫੈਮਿਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ, ਉਹ ਸਾਰੇ ਕੇ ਸਾਰੇ ਐਂਗਲਸ ਨੂੰ ਅ, ਮੱਦੇਨਜ਼ਰ ਰੱਖਦੇ ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ।
ਇਸ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਗੁਰਦੀਪ ਸਿੰਘ ਜੁੜੇ ਹੋਏ ਨੇ। ਗੁਰਦੀਪ ਸਿੰਘ, ਹੁਣ ਤੱਕ ਕੀ ਕੁਝ ਸਾਫ਼ ਹੋਇਆ, ਕਿੰਨੇ ਲੋਕਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਹੁਣ ਤੱਕ ਵਜ੍ਹਾ ਕੀ ਸਾਫ਼ ਹੋਈ ਹੈ?
ਨਹੀਂ, ਹਜੇ ਤੱਕ ਇਹੀ ਪਤਾ ਲੱਗਿਆ ਵੀ ਚਾਰ ਲੋਕ ਸੀਗੇ ਜਿਹੜੇ ਕਿ ਅਣਪਛਾਤੇ ਲੋਕ ਸੀ, ਜਿਨ੍ਹਾਂ ਵੱਲੋਂ ਮੂੰਹ ਢਕੇ ਹੋਏ ਸੀ, ਉਹਨਾਂ ਵੱਲੋਂ ਹਮਲਾ ਕੀਤਾ ਗਿਆ। ਹਜੇ ਤੱਕ ਹਮਲੇ ਦੀ ਵਜ੍ਹਾ ਜਿਹੜੀ ਹੈ ਸਾਫ਼ ਨਹੀਂ ਹੋ ਪਾਈ ਹੈ। ਹਾਂ, ਇਹ ਜ਼ਰੂਰ ਹੈ ਪੁਲਿਸ ਜਿਹੜੇ ਹੈ, ਪੁਲਿਸ ਅਧਿਕਾਰੀ ਵੀ ਉੱਥੇ ਪਹੁੰਚ ਗਏ ਹੈ, ਐਸਐਸਪੀ ਦੇ ਨਾਲ ਡੀਐਸਪੀ, ਐਸਪੀ ਸਭ ਉੱਥੇ ਮੌਕੇ ਤੇ ਮੌਜੂਦ ਹੈ ਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਵੀ ਇਸ ਦੀ ਵਜ੍ਹਾ ਕੀ ਰਹੀ ਹੈ, ਕੋਈ ਆਪਸੀ ਰੰਜਿਸ਼ ਸੀ ਜਾਂ ਕੋਈ ਹੋਰ ਵਜ੍ਹਾ ਬਣੀ ਹੈ। ਹਜੇ ਤੱਕ ਪੁਲਿਸ ਨੇ ਇਸ ਬਾਰੇ ਦੇ ਵਿੱਚ ਕੁਝ ਵੀ ਜਾਣਕਾਰੀ ਨਹੀਂ ਦਿੱਤੀ। ਹਾਂ, ਇਹ ਜ਼ਰੂਰ ਕਿਹਾ ਜਾ ਰਿਹਾ ਵੀ ਜਾਂਚ ਚੱਲ ਰਹੀ ਹੈ, ਜੋ ਵੀ ਜਾਂਚ ਤੋਂ ਬਾਅਦ ਤੱਥ ਸਾਹਮਣੇ ਆਉਣਗੇ ਤੇ ਉਸ ਬਾਰੇ ਜਾਣਕਾਰੀ ਦਿੱਤੀ ਜਾਊਗੀ, ਪਰ ਹਜੇ ਤੱਕ ਪੁਲਿਸ ਇਸ ਦੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਪੁਲਿਸ ਦੇ ਹੱਥ ਫਿਲਹਾਲ ਖਾਲੀ ਹੈ।
ਜੀ
ਜੀ।
ਗੁਰਦੀਪ, ਪੀੜਤ ਜ਼ਖਮੀ ਨੌਜਵਾਨ ਦੀ ਹਾਲਤ ਬਾਰੇ ਕੀ ਅਪਡੇਟ ਹੈ?
ਪੀੜਤ ਨੌਜਵਾਨ ਨੂੰ ਪ੍ਰੋਪਰ ਹਸਪਤਾਲ ਵਿਖੇ ਲਗਾਇਆ ਗਿਆ ਤੇ ਉੱਥੇ ਉਸ ਦਾ ਇਲਾਜ ਚੱਲ ਰਿਹਾ। ਹਜੇ ਤੱਕ ਕੁਝ ਕਲੀਅਰ ਨਹੀਂ ਕੀਤਾ ਗਿਆ ਕਿਉਂਕਿ ਉੱਥੇ ਇਲਾਜ ਚੱਲ ਰਿਹਾ, ਉੱਥੇ ਦੇ ਜਿਹੜੇ ਡਾਕਟਰਸ ਹੈ ਉਹੀ ਇਸ ਬਾਰੇ ਦੱਸ ਪਾਉਣਗੇ। ਹਜੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਬਾਰੇ ਨਹੀਂ ਪਤਾ ਵੀ ਉੱਥੇ ਕੀ ਹਾਲਤ ਹੈ, ਕਿਸ ਤਰੀਕੇ ਨਾਲ ਹੈ। ਪਰਿਵਾਰ ਵੀ ਉੱਥੇ ਜਾ ਰਿਹਾ ਜਿੱਥੇ ਬੱਚੇ ਦਾ ਉਹਨਾਂ ਦੇ ਇਲਾਜ ਚੱਲ ਰਿਹਾ ਜੀ।
ਜੀ ਆ ਠੀਕ ਹੈ ਗੁਰਦੀਪ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਮਾਛੀਵਾੜਾ ਦੇ ਨੇੜੇ ਪਿੰਡ ਚੱਕ ਲੋਹੜ ਦੀ ਇਹ ਪੂਰੀ ਵਾਰਦਾਤ ਹੈ, ਜਿੱਥੇ ਕਿ ਸ਼ਰੇਆਮ ਘਰ ਦੇ ਵਿੱਚ ਵੜ ਕੇ ਨੌਜਵਾਨ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਚਾਰ ਦੇ ਕਰੀਬ ਹਮਲਾਵਰ ਜੋ ਕਿ ਦੱਸੇ ਜਾ ਰਹੇ ਨੇ, ਘਰ ਦੀ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੋਏ ਅਤੇ ਵੀਹ ਸਾਲਾ ਨੌਜਵਾਨ ਦੇ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਤੇ ਉਸ ਤੋਂ ਬਾਅਦ ਚ ਮੌਕੇ ਤੋਂ ਫਰਾਰ ਹੋ ਗਏ। ਆ ਗੋਲੀ ਲੱਗਣ ਦੇ ਕਾਰਨ ਵੀਹ ਸਾਲਾ ਨੌਜਵਾਨ ਜ਼ਖਮੀ ਹੋਇਆ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।